ਬੋਟ ਦੇ ਵਿੱਚ ਬੈਠੇ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਅਸੀਂ ਕਿਤੇ ਪਹਾੜਾਂ ਦੇ ਵਿੱਚ ਘੁੰਮ ਰਹੇ ਹਾਂ। ਨਾ ਸੁਖਨਾ ਲੇਕ ਹੈ, ਨਾ ਪਹਾੜਾਂ ਦਾ ਕੋਈ ਸੀਨ ਹੈ, ਬਲਕਿ ਇਹ ਬੋਟਿੰਗ ਦਾ ਨਜ਼ਾਰਾ ਚਮਕੌਰ ਸਾਹਿਬ ਦੇ ਵਿੱਚ ਲੈ ਸਕਦੇ ਹੋ।
ਸਾਰੀ ਮੋਟਰ ਬੋਟਸ ਹੈ ਜੀ, ਕਿਉਂਕਿ ਪਾਣੀ ਚੱਲਦਾ ਹੈ।
ਹੂੰ
ਪਚਾਨਵੇਂ ਸਾਲ ਦੇ ਬਜ਼ੁਰਗ ਬੈਠ ਕੇ ਗਏ, ਉਹ ਕਹਿੰਦੇ ਮੈਂ ਬੈਠਣਾ ਹੀ ਬੈਠਣਾ ਜੀ। ਜੇ ਕੋਈ ਕਸਟਮਰ ਕਹਿੰਦਾ ਫਾਸਟ ਚਲਾਓ, ਟਾਈਮ ਲਿਮਿਟ ਨਹੀਂ ਹੁੰਦੀ, ਇਹ ਪੁਲ ਤੱਕ ਹੁੰਦਾ ਜੀ, ਦੋ ਕਿਲੋਮੀਟਰ ਜੀ।
ਕਿੰਨੀਆਂ ਹੁਣ ਤੱਕ ਤੁਹਾਡੇ ਕੋਲ ਇੱਥੇ ਬੋਟਸ ਅਵੇਲੇਬਲ ਨੇ?
ਸਾਡੇ ਕੋਲ ਤਿੰਨ ਮੋਟਰ ਬੋਟਸ ਹੈ ਜੀ, ਇੱਕ ਜੈਟ ਸਕੀ ਹੈ ਤੇ ਇੱਕ ਰੈਸਕਿਊ ਲਈ ਹੈ। ਇਹ ਸਾਡਾ ਸੌ ਸਾਲੀ ਉਹ ਪੁਰਾਣਾ ਕੰਮ ਹੈ ਜੀ ਬੋਟਸ ਦਾ। ਜੇ ਤੁਸੀਂ ਬੈਠੇ ਹੋ, ਇਹ ਬੋਟ ਹੋਏਗੀ ਛੱਬੀ ਕੁ ਲੱਖ ਰੁਪਏ ਦੀ ਜੀ। ਸੱਤਰ ਅੱਸੀ ਇੱਥੇ ਹੀ ਬਣੀ ਜਾਵੇ ਜੀ, ਫਿਰ ਬਾਹਰ ਜਾਣ ਦੀ ਲੋੜ ਹੀ ਨਹੀਂ ਜੀ। ਇਹ ਤਾਂ ਚੱਲਦਾ ਪਾਣੀ ਹੈ, ਫਰੈਸ਼ ਪਾਣੀ ਹੈ ਜੀ। ਇਹ ਉਹ ਤੇ ਲੇਕ ਤੇ ਇੱਦਾਂ ਜੀ ਵੀ ਛੇ ਸੌ ਰੁਪਏ ਟਿਕਟ ਹੈ ਜੀ, ਇੱਥੇ ਡੇਢ ਸੌ ਰੁਪਏ ਹੈ ਜੀ।
ਸਪੈਸ਼ਲ ਅਸੀਂ Boating ਕਰਨੇ ਆਏ ਹਾਂ।
ਜ਼ਿਆਦਾ ਤਾਂ ਨਹੀਂ ਲੱਗਦੇ ਪੈਸੇ?
ਨਹੀਂ ਨਹੀਂ, ਠੀਕ ਹੈ, ਇੰਨਾ ਕੁ ਤਾਂ ਹੁੰਦਾ ਹੀ ਹੈ।
ਹੱਸਦੇ ਚਿਹਰੇ ਹੀ ਦੱਸਦੇ ਨੇ ਕਿ ਕਿੰਨਾ ਸਕੂਨ ਮਿਲਦਾ ਇਸ ਬੋਟਿੰਗ ਦੇ ਵਿੱਚ, ਜਿਹੜਾ ਨਹਿਰ ਦੇ ਵਿੱਚ ਗੇੜਾ ਕੱਢ ਕੇ। ਜਾਂ ਬਾਈਕ ਚਲਾਉਣੀ ਹੋਵੇ ਉਹਦਾ ਲਾਇਸੈਂਸ ਹੁੰਦਾ, ਕਿ ਇਹ ਬੋਟ ਚਲਾਉਣ ਦਾ ਵੀ ਕੋਈ ਲਾਇਸੈਂਸ?
हाँ जी, हाँ जी मैम।
ਗੱਡੀਆਂ ਚਲਾਉਂਦੇ ਨੇ ਉਹਨਾਂ ਲਈ ਸੜਕਾਂ ਬੜੀਆਂ ਆਮ ਨੇ, ਤੇ ਤੁਹਾਡੇ ਲਈ ਇਹ ਪਾਣੀ ਵੀ ਸੜਕ ਹੀ ਹੈ।
सड़क ही है मैम हमारे लिए तो।
ਸੜਕ।
ਅਨੰਦਪੁਰ ਸਾਹਿਬ ਅਸੀਂ ਮੱਥਾ ਟਿਕਾਉਣ ਜਾਂਦੇ ਸੀ ਤੇ ਰਸਤੇ ਵਿੱਚ ਸਾਨੂੰ Boating ਦਿਖੀ, ਇਹਨਾਂ ਨੇ ਮਤਲਬ ਇੰਜੋਏ ਕਰਾਉਣ ਆਏ।
Canada ਦੇ ਵਿੱਚ ਵੀ ਇਸ ਤਰ੍ਹਾਂ Boating ਕਰਦੇ ਹੋ?
ਹਾਂਜੀ, Boating ਤਾਂ ਹੁੰਦੀ ਆ। ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਇੰਜੋਏ ਕੀਤਾ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਹੁਣ ਤੁਸੀਂ Boating ਦਾ ਨਜ਼ਾਰਾ ਚਮਕੌਰ ਸਾਹਿਬ ਦੇ ਵਿੱਚ ਲੈ ਸਕਦੇ ਹੋ। ਮਨਾਲੀ ਜਾਂ ਫਿਰ ਸੁਖਨਾ ਲੇਕ ਜਾਣ ਦੀ ਲੋੜ ਨਹੀਂ, ਆਸਾਨੀ ਦੇ ਨਾਲ ਚਮਕੌਰ ਸਾਹਿਬ ਦੇ ਵਿੱਚ ਤੁਸੀਂ ਵੀ Boating ਕਰ ਸਕਦੇ ਹੋ, ਕਿਉਂਕਿ ਇਸ ਵਕਤ ਅਸੀਂ ਮੌਜੂਦ ਆ ਉਸ ਬੋਟ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ, ਜਿੱਥੇ ਕਿ ਸਰਦਾਰ ਜੀ ਹੋਰਾਂ ਦੇ ਵੱਲੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਤਾਂ ਕਿ ਲੋਕ ਆਪਣੀ ਫੈਮਲੀਜ਼ ਦੇ ਨਾਲ, ਫਰੈਂਡ ਸਰਕਲ ਦੇ ਨਾਲ ਇੰਜੋਏ ਕਰ ਸਕਣ। ਕਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਹਰਵਿੰਦਰ ਸਿੰਘ ਜੀ ਮੌਜੂਦ ਨੇ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਵੀ ਇਹ ਪ੍ਰੋਜੈਕਟ ਮੈਨੂੰ ਲੱਗਦਾ ਪੰਜਾਬ ਦਾ ਇਹ ਪਹਿਲਾ ਪ੍ਰੋਜੈਕਟ ਹੋਏਗਾ ਜਿਹੜਾ ਇਸ ਤਰ੍ਹਾਂ ਇਹ Boating ਸ਼ੁਰੂ ਕੀਤੀ ਗਈ ਹੈ।
ਨਹੀਂ ਮੈਮ, ਇਹ ਚੌਥਾ ਪ੍ਰੋਜੈਕਟ ਹੈ।
ਹੂੰ
ਹਾਂਜੀ, ਇੱਕ ਤਲਵਾੜਾ ਹੈ, ਭਵਾਨੀਗੜ੍ਹ ਅਤੇ ਆਪਣਾ ਚਮਕੌਰ ਸਾਹਿਬ।
ਹੂੰ ਜੀ। ਹੂੰ ਤੁਹਾਡੇ ਮਨ ਦੇ ਵਿੱਚ ਹਰਵਿੰਦਰ ਜੀ ਖਿਆਲ ਕਿਵੇਂ ਆਉਂਦਾ ਹੈ ਕਿ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਤਰ੍ਹਾਂ ਇਹ Boating ਦੀ ਸ਼ੁਰੂਆਤ ਕਰਨੀ ਚਾਹੀਦੀ ਹੈ?
ਹਾਂਜੀ ਮੈਡਮ, ਇਹ ਈ ਟੈਂਡਿੰਗ ਸੀ ਇਹ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ, ਕਾਫੀ ਪਾਰਟੀਆਂ ਆਈਆਂ ਸੀ, ਕੰਪਨੀ ਵਗੈਰਾ।
ਹੂੰ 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 ਜੀ।
ਹਾਂਜੀ, ਸਾਡਾ ਲੋਐਸਟ ਸੀ ਸਾਢੇ ਅੱਠ ਲੱਖ ਰੁਪਏ ਸਾਲ ਦਾ।
ਹੂੰ
ਹਾਂਜੀ, ਇਹ ਟੈਂਡਰ ਸੱਤ ਸਾਲ ਵਾਸਤੇ ਹੈ ਜੀ ਅਤੇ ਸਾਲ ਦੇ ਤੋਂ ਸਾਲ ਇਹ ਦਸ ਪਰਸੈਂਟ ਵਧੇਗਾ ਰੈਂਟ ਲਈ।
ਹੂੰ ਹੂੰ ਕਿੰਨੇ ਕੁ ਲੋਕ ਇੱਕ ਦਿਨ ਦੇ ਵਿੱਚ ਇਸ Boating ਦਾ ਆਨੰਦ ਮਾਣਨ ਦੇ ਲਈ ਆ ਜਾਂਦੇ ਨੇ?
ਹਾਂਜੀ, ਫਿਲਹਾਲ ਤਾਂ ਸ਼ੁਰੂਆਤ ਹੈ ਜੀ।
ਹੂੰ
ਹੋਲੇ ਮਹੱਲੇ 'ਤੇ ਰਿਸਪੋਂਸ ਵਧੀਆ ਮਿਲਿਆ ਸੀ।
ਹੂੰ ਠੀਕ ਹੈ।
ਹਾਂਜੀ,
ਤੇ ਇੱਕ ਮਹੀਨਾ ਹੋ ਚੁੱਕਿਆ ਤੁਹਾਨੂੰ ਇਹ Boating ਦਾ ਕੰਮ ਸ਼ੁਰੂ ਕੀਤੇ?
ਸਤਾਈ ਨੂੰ ਉਦਘਾਟਨ ਹੋਇਆ ਸੀ, ਨੀਅਰ ਅਬਾਊਟ ਛੇ ਕੁ ਦਿਨ ਰਹਿੰਦੇ ਆ ਮਹੀਨਾ ਆਉਣੇ ਨੂੰ।
ਹੂੰ ਜੀ, ਬਿਲਕੁਲ।
ਹਾਂਜੀ।
ਤਾਂ ਇਹ ਮਤਲਬ ਜਿਵੇਂ ਇਹ ਇਲੈਕਟ੍ਰੀਕਲ, ਜਿਵੇਂ ਇਹ ਕੁਛ ਨਾਲ ਚਾਹੀਦਾ ਡਰਾਈਵਰ, ਜਾਂ ਫਿਰ ਇੱਕ ਚੱਪੂ ਵਾਲੀ ਜਿਸ ਤਰ੍ਹਾਂ ਸੁਖਨਾ ਲੇਕ ਤੇ ਚੱਲਦੀ ਹੁੰਦੀ ਹੈ ਬੋਟ, ਉਹ ਵੀ ਹੈ ਜਾਂ ਇੱਕੋ ਹੀ ਹੈ ਇਸ ਤਰ੍ਹਾਂ ਦੀ?
ਨਹੀਂ ਨਹੀਂ, ਇਹ ਸਾਰੀ ਮੋਟਰ ਬੋਟਸ ਹੈ ਜੀ, ਕਿਉਂਕਿ ਪਾਣੀ ਚੱਲਦਾ ਹੈ।
ਹੂੰ ਹੂੰ
ਹਾਂਜੀ, ਉਹ ਖੜ੍ਹੇ ਪਾਣੀ 'ਚ ਹੁੰਦੀ ਹੈ ਜੀ ਰੋਇੰਗ, ਪੈਡਲ ਬੋਟ।
ਹੂੰ ਬਿਲਕੁਲ।
ਹਾਂਜੀ ਹਾਂਜੀ।
ਲ- ਤੇ ਲੋਕਾਂ ਦੀ ਜੇ ਆਪਾਂ ਸੇਫਟੀ ਦੀ ਗੱਲ ਕਰੀਏ, ਉਹ ਸੇਫਟੀ ਨੂੰ ਕਿਸ ਤਰ੍ਹਾਂ ਧਿਆਨ ਦੇ ਵਿੱਚ ਰੱਖਿਆ ਗਿਆ?
ਪਹਿਲਾਂ ਤਾਂ ਸੇਫਟੀ ਜ਼ਰੂਰੀ ਹੈ ਜੀ।
ਹੂੰ
ਜਿਸ ਤਰ੍ਹਾਂ ਹੁਣ ਤੁਸੀਂ ਲਾਈਫ ਜੈਕਟ ਪਾਈ ਹੋਈ ਹੈ ਜੀ, ਇਹ ਸਾਰਿਆਂ ਨਾਲੋਂ ਜ਼ਰੂਰੀ ਹੈ ਜੀ।
ਹੂੰ ਹੂੰ
ਇਸ ਤੋਂ ਬਗੈਰ ਅਸੀਂ ਬੋਟ 'ਚ ਬੈਠਣ ਨਹੀਂ ਦਿੰਦੇ।
ਜੀ।
ਇਹ ਇਸ ਇਸ ਤੋਂ ਇਲਾਵਾ ਸਾਡੇ ਕੋਲ ਰੈਸਕਿਊ ਲਈ ਦੋ ਬੋਟਸ ਐਕਸਟਰਾ ਹੁੰਦੀਆਂ ਜੀ, ਅਤੇ ਜੋ ਸਾਡੇ ਡਰਾਈਵਰ ਹੈ ਉਹ ਲਾਇਸੈਂਸ ਹੋਲਡਰ ਹੈ, ਗੌਰਮੈਂਟ ਤੋਂ ਮਾਨਤਾ ਪ੍ਰਾਪਤ ਹੈ ਜੀ।
ਹੂੰ ਹੂੰ ਬਿਲਕੁਲ।
ਹਾਂਜੀ।
ਕਈ ਵਾਰੀ ਜਿਸ ਤਰ੍ਹਾਂ ਹੁਣ ਆਪਾਂ ਇੱਥੇ ਜਾ ਰਹੇ ਹਾਂ, ਇੱਕਦਮ ਪਾਣੀ ਦਾ ਵਹਾਅ ਤੇਜ਼ ਆ ਜਾਏ ਜਾਂ ਜ- ਪਾਣੀ ਘੱਟ ਜਾਏ, ਫਿਰ ਉਸ ਸਿਚੁਏਸ਼ਨ ਨੂੰ ਕਿਸ ਤਰ੍ਹਾਂ ਮੈਨੇਜਮੈਂਟ ਕਰੀ ਕੀਤੀ ਜਾਂਦੀ?
ਪਾਣੀ ਦਾ ਵਹਾਅ ਇੰਨਾ ਹੀ ਰਹਿੰਦਾ ਜੀ, ਪਾਣੀ ਘੱਟਦਾ ਵੱਧਦਾ ਰਹਿੰਦਾ, ਬਸ ਵਹਾਅ ਇੰਨਾ ਹੀ ਰਹੇਗਾ ਜੀ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਕਿਸ ਇਹ ਕੋਈ ਮ- ਉਮਰ ਵੀ ਰੱਖੀ ਗਈ ਹੈ ਵੀ ਜਾਂ ਕੋਈ ਬਜ਼ੁਰਗ ਨਹੀਂ ਕਰ ਸਕਦੇ ਜਾਂ ਕੋਈ ਲੇਡੀ ਪ੍ਰੈਗਨੈਂਟ?
ਨਹੀਂ, ਸਾਡੇ ਕੋਲ ਆਪਣਾ ਹੋਲੇ ਮਹੱਲੇ 'ਤੇ ਪਚਾਨਵੇਂ ਸਾਲ ਦੇ ਬਜ਼ੁਰਗ ਬੈਠ ਕੇ ਗਏ ਆ ਜੀ।
ਹੂੰ ਹੈ।
ਉਹ ਕਹਿੰਦੇ ਮੈਂ ਬੈਠਣਾ ਹੀ ਬੈਠਣਾ ਜੀ। ਹਾਂਜੀ।
ਤੇ ਕਿਸ ਤਰ੍ਹਾਂ ਲੋਕ ਕਿਸ ਤਰ੍ਹਾਂ ਰਿਸਪੌਂਸ ਦਿੰਦੇ ਨੇ?
ਹੋਲੇ ਮਹੱਲੇ ਨੂੰ ਵਧੀਆ ਰਿਸਪੋਂਸ ਸੀ ਜੀ।
ਹੂੰ ਜਦੋਂ ਪਹਿਲੀ ਵਾਰੀ, ਕੁਛ ਤਾਂ ਇਦਾਂ ਦੇ ਹੋਣੇ ਆ ਪਿੰਡਾਂ ਦੇ ਲੋਕ ਜਿਹੜੇ ਆਉਂਦੇ ਆ, ਉਹ ਪਹਿਲੀ ਵਾਰੀ Boating ਦੇ ਵਿੱਚ ਬੈਠਦੇ ਨੇ, ਫਿਰ ਉਹ ਤੁਹਾਨੂੰ ਕੀ ਕਹਿੰਦੇ ਨੇ ਤੁਹਾਨੂੰ?
ਹਾਂਜੀ। ਹਾਂਜੀ। ਉਹ ਕਹਿੰਦੇ ਵਧੀਆ ਲੱਗਿਆ, ਉਪਰਾਲਾ ਵਧੀਆ ਕੀਤਾ ਗੌਰਮੈਂਟ ਨੇ ਜੀ।
ਹੈ। ਹੂੰ
ਹਾਂਜੀ, ਅਤੇ ਸਾਡੀ ਫਰਮ ਨੇ ਵੀ ਵਧੀਆ ਕੀਤਾ ਸਾਰਾ ਕੁਛ।
ਹੂੰ
ਬੋਟ ਸਾਡੀਆਂ ਵਧੀਆ ਹੈ ਜੀ, ਓ ਬੀ ਐਮ ਸਾਰੇ ਮੇਡ ਇਨ ਜਪਾਨ ਹੈ।
ਹੂੰ ਕਈ ਵਾਰੀ ਇਦਾਂ ਹੁੰਦਾ ਨਾ ਵੀ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ, ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ ਕਿਸੇ ਏਰੀਆ 'ਚ, ਬੜਾ ਰਿਸਕ ਫੈਕਟਰ ਜਿਹਾ ਹੁੰਦਾ, ਪਤਾ ਨਹੀਂ ਚੱਲੂਗਾ ਜਾਂ ਨਹੀਂ ਚੱਲੂਗਾ।
ਹਾਂਜੀ। ਹਾਂਜੀ।
ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਖਿਆਲ ਆਇਆ ਸੀ?
ਮੇਰੀ ਆਦਤ ਹੀ ਰਿਸਕ ਲੈਣਾ ਜੀ।
ਹਾਂ।
ਹਾਂਜੀ।
ਕਹਿੰਦੇ ਪੰਜਾਬੀ ਹਮੇਸ਼ਾ ਹੈ ਨਾ ਕੋਈ ਪੰਗੇ ਵਾਲਾ ਹੀ ਕੰਮ ਕਰਦੇ ਹੁੰਦੇ ਵੀ ਜੋ ਮਰਜ਼ੀ ਹੋ ਜਾਏ।
ਹਾਂਜੀ। ਹਾਂਜੀ।
ਹੂੰ ਉਂਝ ਬੇਸਿਕਲੀ ਤੁਹਾਡਾ ਕੰਮ ਕਾਰ ਕੀ ਹੈ?
ਮੇਰੀ ਆਪਣੀ ਆਪਣੀ ਇੰਡਸਟਰੀ ਹੈ ਜੀ, ਵਿਸ਼ਵਕਰਮਾ ਇੰਡਸਟਰੀ।
ਹੂੰ
ਇਹ ਬੋਟਸ ਸਾਡੀਆਂ ਤਿਆਰ ਕੀਤੀਆਂ ਹੋਈਆਂ ਹੈ।
ਹੂੰ
Punjab government, Haryana government, Himachal, J and K, ਸਾਰੀਆਂ ਆਪਣਾ ਉੱਤਰਾਖੰਡ, ਸਾਰੀ ਬੋਟ ਸਾਡੀਆਂ ਹੀ ਜਾਂਦੀਆਂ ਜੀ। ਹਾਂਜੀ।
ਕਿੰਨਾ ਮੈਂ ਸਫ਼ਰ ਇਹਦੇ ਵਿੱਚ ਤੁਸੀਂ ਕਿੰਨੇ ਮਿੰਟ ਦਾ ਤੈਅ ਕਰਾਉਂਦੇ ਹੋ ਜਿਹੜੇ ਇੱਥੇ ਇੰਜੋਏ ਕਰਨ ਆਉਂਦੇ?
ਇਹ ਸਪੀਡ ਦੇ ਹਿਸਾਬ ਨਾਲ ਹੈ ਜੀ। ਜੇ ਤਾਂ ਹੁਣ ਜਿਸ ਤਰ੍ਹਾਂ ਆਪਾਂ ਹੁਣ ਸਲੋਅ ਜਾ ਰਹੇ ਹੈ ਜੀ, ਫਿਰ ਦਸ ਮਿੰਟ ਦਾ ਹੈ ਜੀ।
ਹੂੰ ਹੂੰ
ਜੇ ਕੋਈ ਆਪਣਾ ਕਸਟਮਰ ਕਹਿੰਦਾ ਫਾਸਟ ਚਲਾਓ, ਫਿਰ ਉਹਦੇ 'ਚ ਟਾਈਮ ਲਿਮਿਟ ਨਹੀਂ ਹੁੰਦੀ।
ਹੂੰ ਹੂੰ ਜੀ, ਠੀਕ ਹੈ।
ਇਹ ਪੁਲ ਤੱਕ ਹੁੰਦਾ ਜੀ, ਦੋ ਕਿਲੋਮੀਟਰ ਜੀ। ਹਾਂਜੀ।
ਇੱਕ ਐਡਰੈਸ ਜਰਾ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ ਐਡਰੈਸ ਕਿੱਥੇ ਹੈ, ਵੀ ਜੇ ਕਿਸੇ ਨੇ ਇਸ ਤਰ੍ਹਾਂ Boating ਦਾ ਨਜ਼ਾਰਾ।
ਇਹ ਦਾਸਤਾਨ ਖਾਲਸਾ ਦੇ ਸਾਹਮਣੇ ਹੈ ਜੀ, ਚਮਕੌਰ ਸਾਹਿਬ।
ਹੂੰ ਤਾਂ ਬੜਾ ਵਧੀਆ ਪ੍ਰੋਜੈਕਟ ਆ। ਤੁਸੀਂ ਆਪ ਦੇਖ ਸਕਦੇ ਹੋ ਕਿ ਆਸਾਨੀ ਦੇ ਨਾਲ ਕਈ ਲੋਕ ਹੁੰਦੇ ਨੇ ਵੀ ਅਸੀਂ ਪਹਾੜਾਂ ਦੇ ਵਿੱਚ ਨਹੀਂ ਜਾ ਸਕਦੇ, ਪਰ ਤੁਸੀਂ ਤਾਂ ਪਹਾੜਾਂ ਵਾਲੀ ਫੀਲਿੰਗ ਹੈ ਜਿਹੜੀ ਨਾ ਇੱਥੇ ਚਮਕੌਰ ਸਾਹਿਬ ਚ ਲਿਆਤੀ।
ਇਹ ਬਸ ਜੀ ਆਪਣਾ ਸ਼ਰਧਾਲੂਆਂ ਦਾ ਵੀ ਆਸ਼ੀਰਵਾਦ ਹੈ, ਬਜ਼ੁਰਗਾਂ ਦਾ ਵੀ ਆਸ਼ੀਰਵਾਦ ਜੀ।
ਹੈ।
ਹਾਂਜੀ।
ਫੈਮਿਲੀ ਕਿਸ ਤਰ੍ਹਾਂ ਰਿਸਪੌਂਸ ਕਰਦੀ ਹੈ, ਮਤਲਬ ਵੀ ਵਧੀਆ?
ਫੈਮਿਲੀ ਆ ਕੇ ਬਹੁਤ ਖੁਸ਼ ਹੁੰਦੇ ਆ ਜੀ।
ਹੂੰ।
ਹਾਂਜੀ, ਬੱਚੇ ਜ਼ਿਆਦਾ ਖੁਸ਼ ਹੁੰਦੇ ਆ ਜੀ।
ਹੈ।
ਹਾਂਜੀ।
ਕਿੰਨੀ ਉਮਰ ਤੱਕ ਦੇ ਬੱਚੇ ਆਉਂਦੇ ਇੱਥੇ?
ਬੱਚੇ ਤਾਂ ਗੋਦੀ ਵਾਲੇ ਵੀ ਬਹਿ ਜਾਂਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ
ਹੂੰ। ਤਾਂ ਇਹ ਜੇ ਆਪਾਂ ਫੀਸ ਦੀ ਗੱਲ ਕਰੀਏ, ਜਿਵੇਂ ਕਿਸੇ ਨੇ ਬੋਟ ਕਰਨੀ ਆ ਜਾਂ ਕਈ ਵਾਰੀ ਕਪਲਸ ਹੁੰਦੇ ਆ ਜਾਂ ਫੈਮਿਲੀ ਹੁੰਦੀ ਆ, ਤਾਂ ਇਹਨਾਂ ਦੇ ਵੱਖ-ਵੱਖ ਫੀਸ ਸਟਰਕਚਰ ਰੱਖਿਆ?
ਹਾਂਜੀ ਹਾਂਜੀ ਹਾਂਜੀ, ਜਿਸ ਤਰ੍ਹਾਂ ਇਹ ਪੈਟਰੋਲ ਤਾਂ ਉਨਾ ਹੀ ਲੱਗੇਗਾ ਜੀ।
ਹੂੰ।
ਜਿਸ ਤਰ੍ਹਾਂ ਕਪਿਲ ਸਾਹਿਬ ਉਹ ਕਹਿੰਦੇ ਵੀ ਅਸੀਂ ਆਪਣੀ ਖੁਦੇ ਪਰਸਨਲੀ ਬੋਟ ਲੈ ਕੇ ਜਾਣੀ ਆ, ਫਿਰ ਦੋ ਜਣਿਆਂ ਦਾ ਪੰਜ ਸੌ ਰੁਪਏ ਹੈ ਜੀ।
ਜੀ। ਹੂੰ।
ਵੈਸੇ ਡੇਢ ਸੌ ਰੁਪਏ ਇੱਕ ਜਣੇ ਦਾ ਜੀ।
ਹੂੰ।
ਹਾਂਜੀ
ਜੇ ਕਿਸੇ ਨੇ ਸ- ਮਤਲਬ ਆਪਣੀ ਸ- ਤੁਸੀਂ ਕਿਹਾ ਵੀ ਸੈਪਰੇਟ ਬੋਟ ਲੈ ਕੇ ਜਾਣੀ, ਫਿਰ ਉਹਦੇ 'ਚ ਰਿਸਕ ਨਹੀਂ ਹੁੰਦਾ ਵੀ ਉਹ ਇਕੱਲੇ ਲੈ ਕੇ ਜਾ ਰਹੇ ਨੇ, ਪਤਾ ਨਹੀਂ ਹੈਂਡਲ ਕਰ?
ਹਾਂਜੀ। ਨਹੀਂ ਨਹੀਂ, ਇਕੱਲੇ ਨਹੀਂ ਜੀ, ਡਰਾਈਵਰ ਸਾਡਾ ਜ਼ਰੂਰ ਹੋਏਗਾ ਨਾਲ ਜੀ।
ਹਾਂ, ਠੀਕ ਹੈ, ਡਰਾਈਵਰ ਦੇ ਨਾਲ ਹੀ ਹੁਣ।
ਹਾਂਜੀ ਹਾਂਜੀ, ਵੀ ਉਹਨਾਂ ਦੀ ਖੁਦ ਦੀ ਫੈਮਿਲੀ ਜਾਏਗੀ, ਆਪਣਾ ਨਾਲ ਕੋਈ ਨਹੀਂ ਹੋਏਗਾ ਅਦਰ।
ਠੀਕ ਹੈ।
ਹਾਂਜੀ।
ਕਿੰਨੀਆਂ ਹੁਣ ਤੱਕ ਤੁਹਾਡੇ ਕੋਲ ਇੱਥੇ ਬੋਟਸ ਅਵੇਲੇਬਲ ਨੇ?
ਸਾਡੇ ਕੋਲ ਤਿੰਨ ਮੋਟਰ ਬੋਟਸ ਹੈ ਜੀ, ਇੱਕ ਜੈਟ ਸਕੀ ਹੈ ਅਤੇ ਇੱਕ ਰੈਸਕਿਊ ਲਈ ਹੈ।
ਹੂੰ। ਹੂੰ। ਹੂੰ।
ਹਾਂਜੀ।
ਤੇ ਜੇ ਰੈਸਕਿਊ ਦੇ ਲਈ ਕਿੰਨੇ ਬੰਦੇ ਤੁਹਾਡੇ ਕੋਲ ਰੱਖੇ ਹੋਏ ਨੇ?
ਸਾਡੇ ਕੋਲ ਤਿੰਨ ਮੁੰਡੇ ਹੈ ਜੀ, ਇੱਕ ਟਿਕਟ ਕੱਟਣੇ ਵਾਲਾ ਜੀ, ਦੋ ਚਲਾਉਣ ਵਾਲੇ ਹੈ ਜੀ, ਇੱਕ ਰੈਸਕਿਊ ਲਈ ਹੈ ਜੀ।
ਹੂੰ। ਹੂੰ। ਹੂੰ, ਬਿਲਕੁਲ। ਤਾਂ ਇਹ ਮਤਲਬ ਹੁਣ ਜਿਵੇਂ ਮੌਸਮ ਹੁਣ ਅੱਗੇ ਗਰਮੀ ਆ ਰਹੀ ਹੈ, ਤਾਂ ਹੌਲੀ ਹੌਲੀ ਲੋਕਾਂ ਦਾ ਰੁਝਾਨ ਨਾ ਇਸ ਚੀਜ਼ ਵਾਲੇ ਪਾਸੇ ਜ਼ਿਆਦਾ ਵੱਧਦਾ ਪਿਆ।
ਚਾਰ ਹੋ ਗਏ ਟੋਟਲ। ਸ਼ਾਮਾਂ ਨੂੰ ਇਹ ਜ਼ਿਆਦਾ ਹੁੰਦਾ ਜੀ, ਹੁਣ ਤਾਂ ਵੀ ਧੁੱਪ ਵਿੱਚ ਵੀ ਲੱਗ ਰਿਹਾ ਵੀ ਤੁਹਾਨੂੰ ਗਰਮੈਸ਼ ਲੱਗਦੀ ਹੋਣੀ।
ਹਾਂ। ਹਾਂ।
ਹਾਂਜੀ, ਸ਼ਾਮ ਨੂੰ ਇਹ ਰਸ਼ ਪੈਂਦਾ ਜੀ।
ਹਾਂ, ਇੱਕ ਦਿਨ ਦੇ ਵਿੱਚ ਹੁਣ ਜਿਵੇਂ ਤੁਸੀਂ ਨਵਾਂ ਨਵਾਂ ਹੀ ਸ਼ੁਰੂ ਕੀਤਾ, ਕਿੰਨੇ ਕੁ ਜਿਹੜੇ ਲੋਕ ਨੇ ਇੱਥੇ ਆ ਜਾਂਦੇ ਨੇ?
ਫਿਲਹਾਲ ਤਾਂ ਜੀ ਆਪਣਾ ਪੰਜ ਤੋਂ ਛੇ ਹਜ਼ਾਰ ਹੁੰਦਾ ਰੋਜ਼ ਦਾ ਜੀ, ਇੰਨਾ ਤਾਂ ਸਾਡਾ ਖਰਚਾ ਹੀ ਹੈ ਜੀ।
ਹੂੰ। ਹੂੰ। ਹੂੰ।
ਹਾਂਜੀ
ਇੰਨਾ ਮਤਲਬ ਬਚਤ ਹੋ ਜਾਂਦੀ ਆ ਵੀ ਪੈਟਰੋਲ ਵੀ ਇਹਦੇ ਵਿੱਚ ਲੱਗਣਾ ਹੈ ਨਾ, ਜਿਹੜੇ ਕੰਮ ਤੇ ਰੱਖੇ ਹੋਏ ਨੇ ਤੁਸੀਂ ਬੰਦੇ ਉਹਨਾਂ ਨੂੰ ਵੀ।
ਹਾਂਜੀ। ਨਹੀਂ, ਟਾਈਮ ਲੱਗੇਗਾ ਮੈਮ।
ਹੂੰ।
ਹਾਂਜੀ।
ਉਮੀਦ ਨਹੀਂ ਛੱਡਦੇ ਤੁਸੀਂ, ਹੈ ਨਾ?
ਨਹੀਂ, ਉਮੀਦ ਕਿਉਂ ਛੱਡਣੀ ਜੀ?
ਹੂੰ।
ਇੱਕ ਮਹੀਨਾ ਤਾਂ ਹੋਇਆ। ਜੇ ਆਪਾਂ ਕਰਿਆਨੇ ਦੀ ਦੁਕਾਨ ਵੀ ਕਰੀਏ ਜੀ ਜਾਂ ਕੋਈ ਵੀ ਕਰੀਏ, ਕੋਈ ਵੀ ਬਿਜ਼ਨਸ ਕਰੀਏ, ਕਰੋੜਾਂ ਰੁਪਏ ਲਾ ਕੇ ਵੀ ਸਾਲ ਦੋ ਸਾਲ ਲੱਗਦੇ ਉਹ ਕੰਮ ਸੈੱਟ ਹੋਣੇ ਨੂੰ ਜੀ।
ਹਾਂ। ਹੂੰ। ਹੂੰ।
ਹਾਂਜੀ।
ਇੰਨੀ ਪੋਜ਼ਿਟਿਵਿਟੀ ਤੁਹਾਡੇ 'ਚ ਕਿਵੇਂ ਹੈ?
ਸ਼ੁਰੂ ਤੋਂ ਹੀ ਕੰਮ ਵਿੱਚ ਹੀ ਹੈ ਜੀ।
ਹੂੰ।
ਹਾਂਜੀ।
ਇਹ ਇੱਕ
ਦਾਦਾ ਜੀ, ਪੜਦਾਦਾ ਜੀ, ਮੇਰੇ ਫਾਦਰ, ਇਹ ਸਾਡਾ ਸੌ ਸਾਲੀ ਉਹ ਪੁਰਾਣਾ ਕੰਮ ਆ ਜੀ ਬੋਟਸ ਦਾ।
ਹੂੰ। ਠੀਕ ਹੈ।
ਹਾਂਜੀ
ਪੰਜਾਬ 'ਚ, ਹਰਿਆਣਾ, ਸਾਰੇ ਕਿਤੇ ਬੋਟਸ ਦੀ ਸਪਲਾਈ ਤੁਸੀਂ ਹੀ ਕਰਦੇ?
ਹਾਂਜੀ ਹਾਂਜੀ, ਗੌਰਮੈਂਟ ਦੀ ਹੈ ਜੀ।
ਠੀਕ ਹੈ।
ਹਾਂਜੀ।
ਓਕੇ, ਜਿਹੜੀ ਚੰਡੀਗੜ੍ਹ ਸੁਖਨਾ ਲੇਕ ਤੇ ਉੱਥੇ ਵੀ ਤੁਹਾਡੀਆਂ ਬੋਟਸ?
ਅੱਧੀਆਂ ਬੋਟਸ ਮੇਰੀਆਂ ਜੀ, ਅੱਧੀਆਂ ਮੇਰੇ ਚਾਚਾ ਜੀ ਦੀਆਂ ਜੀ।
ਹਾਂ। ਹੂੰ।
ਹਾਂਜੀ।
ਇੱਕ ਬੋਟ ਬਣਾਉਣ 'ਚ ਕਿੰਨਾ ਕੁ ਖਰਚਾ ਆ ਜਾਂਦਾ?
ਜਿਹੜੀ ਜਿਸ 'ਤੇ ਤੁਸੀਂ ਬੈਠੇ ਹੋ, ਇਹ ਬੋਟ ਹੈ ਜੀ, ਇਹ ਬੋਟ ਹੋਏਗੀ ਛੱਬੀ ਕੁ ਲੱਖ ਰੁਪਏ ਦੀ ਜੀ।
ਹੂੰ। ਇੱਕ ਛੱਬੀ ਲੱਖ ਦੀ।
ਹਾਂਜੀ।
ਹੂੰ। ਤੇ ਸਾਡੇ 'ਚ ਨੌਜਵਾਨ ਜਿਹੜੇ ਆ ਕਹਿੰਦੇ ਵੀ ਛੱਬੀ ਲੱਖ ਲਾ ਕੇ ਅਸੀਂ ਜਿਵੇਂ ਤਿਵੇਂ ਹੋਏ ਬਾਹਰ ਚਲੇ ਜਾਈਏ, ਵੀ ਇੱਥੇ।
ਬਾਹਰੋਂ ਕਾਫੀ ਆ ਰਹੇ ਜੀ ਹੁਣ।
ਹਾਂ।
ਛੱਬੀ ਲਾ ਕੇ ਆਪਾਂ ਨੂੰ ਜੇ ਸੱਤਰ ਅੱਸੀ ਇੱਥੇ ਹੀ ਬਣੀ ਜਾਵੇ ਜੀ, ਫਿਰ ਬਾਹਰ ਜਾਣ ਦੀ ਲੋੜ ਹੀ ਨਹੀਂ ਜੀ।
ਹੂੰ। ਬਿਲਕੁਲ।
ਹਾਂਜੀ।
ਤੁਹਾਡਾ ਨਹੀਂ ਮਨ ਕੀਤਾ ਵੀ ਮੈਂ ਵੀ ਕਦੀ ਬਾਹਰ ਜਾਵਾਂ, ਜਾਂ ਆਪਣੇ ਬੱਚੇ, ਤੁਹਾਡੇ ਬੱਚੇ ਨਹੀਂ ਕਹਿੰਦੇ ਵੀ ਬਾਹਰ ਚੱਲੀਏ?
ਨਹੀਂ ਜੀ, ਨਹੀਂ। ਨਹੀਂ ਜੀ।
ਹੂੰ।
ਹਾਂਜੀ, ਦੋਨੋਂ ਬੇਟੀਆਂ ਹੈ।
ਹੂੰ।
ਹਾਂਜੀ। ਤੇ ਉਹ ਹਾਂਜੀ।
ਉਹ ਇੱਥੇ ਹੀ ਰਹਿਣਾ ਪਸੰਦ ਹੈ?
ਇਹ ਮਤਲਬ ਇੱਕ ਗੱਲ ਕਲੀਅਰ ਕਰੋ ਵੀ ਤੁਹਾਡੇ ਮਨ ਦੇ ਵਿੱਚ ਜਿਵੇਂ ਮੋਸਟਲੀ ਹੁੰਦਾ ਨਾ ਵੀ ਆਪਾਂ ਵੱਡੇ ਸ਼ਹਿਰਾਂ ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਕਰੀਏ, ਕੋਈ ਕੋਈ ਕਹਿੰਦਾ ਅਸੀਂ ਚੰਡੀਗੜ੍ਹ ਕਰੀਏ, ਕੋਈ ਕਹਿੰਦਾ ਹੈ ਨਾ, ਪੰਜਾਬ ਦੇ ਬਹੁਤ ਵੱਡੇ ਵੱਡੇ ਸ਼ਹਿਰ ਨੇ।
ਹਾਂਜੀ ਹਾਂਜੀ।
ਤੁਸੀਂ ਇਹ ਚਮਕੌਰ ਸਾਹਿਬ ਦੀ ਧਰਤੀ ਦੇ ਵਿੱਚ ਇਹ ਟੈਂਡਰ ਖੁੱਲੇ ਸੀ ਤਾਂ ਇਸ ਨੂੰ ਚੁਣਿਆ, ਜਾਂ ਫਿਰ ਮਨ ਦੇ ਵਿੱਚ ਇੱਕ ਸੀਗਾ ਵੀ ਮੈਂ ਇਸ ਜਗ੍ਹਾ?
ਟੈਂਡਰ ਸੀ।
ਹੂੰ
ਹਾਂਜੀ, ਇਹ ਟੈਂਡਰ ਸੀ, ਔਨਲਾਈਨ ਟੈਂਡਰ ਹੈ ਜੀ।
ਹੂੰ
ਪਹਿਲਾਂ ਤਾਂ ਇੱਦਾਂ ਹੁੰਦਾ ਜੀ, ਤਿੰਨ ਕੋਟੇਸ਼ਨ ਨਾਲ ਕੰਮ ਚੱਲਦਾ ਸੀ, ਹੁਣ ਤਾਂ ਸਾਰਾ ਔਨਲਾਈਨ ਹੈ ਜੀ।
ਹੂੰ ਹੂੰ ਖੁਸ਼ ਹੋ ਸੀਐਮ ਮਾਨ ਦੀ ਕਾਰਵਾਈ ਤੋਂ, ਜਿਸ ਤਰ੍ਹਾਂ ਹੁਣ ਲੋਕਾਂ ਨੂੰ ਫੈਸਿਲਿਟੀਜ਼ ਦਿੱਤੀਆਂ?
ਹਾਂਜੀ ਹਾਂਜੀ, ਵਧੀਆ ਕਰ ਰਹੇ ਆ, ਹਾਂਜੀ, ਵਧੀਆ ਕਰ ਰਹੇ ਆ।
ਹੂੰ ਹੂੰ ਬਿਲਕੁਲ।
ਹਾਂਜੀ।
ਤਾਂ ਤੁਸੀਂ ਇਹ ਦੇਖੋ ਵੀ ਇੱਥੇ ਕਿੰਨਾ ਵਧੀਆ ਇੱਕ ਕੁਦਰਤ ਦੇ ਵਿੱਚ ਅਸੀਂ ਵਿਚਰਦੇ ਹਾਂ, ਸ਼ਾਂਤੀ ਹੈ, ਬੜਾ ਮਜ਼ਾ ਆਉਂਦਾ ਹੈ, ਮਨ ਨੂੰ ਸਕੂਨ ਵੀ ਮਿਲਦਾ ਹੈ ਕਿ ਅਸੀਂ ਕੁਦਰਤ ਨੂੰ ਬਹੁਤ ਨੇੜੇ ਹੋ ਕੇ ਦੇਖਦੇ ਹਾਂ, ਕਿਉਂਕਿ ਅਕਸਰ ਹੀ ਲੋਕ ਇਹ ਕਹਿੰਦੇ ਨੇ ਵੀ ਜੇ ਅਸੀਂ ਇਸ ਤਰ੍ਹਾਂ ਦਾ ਨਜ਼ਾਰਾ ਲੈਣਾ ਹੈ, ਅਸੀਂ ਹਿਮਾਚਲ ਵਾਲੇ ਪਾਸੇ ਜਾਈਏ, ਜਾਂ ਫਿਰ ਮੋਸਟਲੀ ਆਪਾਂ ਦੇਖਦੇ ਹਾਂ ਕਿ ਸੁਖਨਾ ਲੇਕ ਤੇ ਲੋਕ ਜਾ ਕੇ ਇਸ ਤਰ੍ਹਾਂ ਬੋਟਿੰਗ ਦਾ ਆਨੰਦ ਮਾਣਦੇ ਨੇ। ਪਰ ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਲੁਧਿਆਣਾ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈ ਦਾਸਤਾਨ ਏ ਸ਼ਹਾਦਤ, ਉਹਨਾਂ ਦੇ ਬਿਲਕੁਲ ਸਾਹਮਣੇ ਹਰਵਿੰਦਰ ਸਿੰਘ ਜੀ ਹੋਰਾਂ ਦੇ ਵੱਲੋਂ ਜੋ ਹੈ ਇਹ ਬੋਟਿੰਗ ਦਾ ਕੰਮ ਸ਼ੁਰੂ ਕੀਤਾ ਗਿਆ, ਨਵਾਂ ਪ੍ਰੋਜੈਕਟ ਲਿਆਂਦਾ ਗਿਆ। ਮੋਟਰ ਬੋਟਸ ਨੇ ਇਹਨਾਂ ਦੇ ਕੋਲ, ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ, ਆਪਣੇ ਫਰੈਂਡ ਸਰਕਲ ਦੇ ਨਾਲ ਆ ਕੇ ਇੱਥੇ ਇੰਜੋਏ ਕਰ ਸਕਦੇ ਹੋ। ਤਾਂ ਅਖੀਰ ਦੇ ਵਿੱਚ ਸਰਦਾਰ ਜੀ ਮੇਰਾ ਸਵਾਲ ਹੈ, ਸਮੁੱਚੇ ਪੰਜਾਬੀਆਂ ਨੂੰ ਕੀ ਮੈਸੇਜ ਦਵੋਗੇ ਜਿਨ੍ਹਾਂ ਦੀ ਗਰਾਰੀ ਸਿਰਫ ਇੱਥੇ ਹੀ ਅੜੀ ਹੁੰਦੀ ਹੈ ਵੀ ਅਸੀਂ ਚੰਡੀਗੜ੍ਹ ਜਾਣਾ ਹੈ, ਲੇਕ ਤੇ ਬੋਟਿੰਗ ਕਰਨੀ ਹੈ?
ਉਹ ਲੇਕ 'ਤੇ ਤਾਂ ਜੀ ਵੀ ਇੱਕ ਤਾਂ ਪਾਣੀ ਗੰਦਾ ਹੈ ਜੀ, ਇਹ ਤਾਂ ਚੱਲਦਾ ਪਾਣੀ ਹੈ, ਫਰੈਸ਼ ਪਾਣੀ ਹੈ ਜੀ।
ਹੂੰ ਹੂੰ
ਅਤੇ ਉਹ ਤਾਂ ਲੇਕ 'ਤੇ ਇੱਦਾਂ ਜੀ ਵੀ ਛੇ ਸੌ ਰੁਪਏ ਟਿਕਟ ਹੈ ਜੀ, ਇੱਥੇ ਡੇਢ ਸੌ ਰੁਪਏ ਹੈ ਜੀ।
ਹੂੰ ਹੂੰ
ਉੱਥੇ ਟਾਈਮਿੰਗ ਵੀ ਘੱਟ ਆ, ਸਾਡੀ ਟਾਈਮਿੰਗ ਵੀ ਜ਼ਿਆਦਾ ਹੈ ਜੀ।
ਹਾਂ
ਅਤੇ ਵਾਤਾਵਰਨ ਦੇਖੋ ਤੁਸੀਂ, ਸਾਰਾ ਐਨ ਠੰਡਾ ਸਾਫ ਸੁਥਰਾ ਹੈ ਜੀ।
ਹੂੰ
ਅਤੇ ਗੁਰਦੁਆਰਾ ਸਾਹਿਬ ਵੀ ਤੁਸੀਂ ਮੱਥਾ ਟੇਕ ਸਕਦੇ ਹੋ, ਦਾਸਤਾਨ ਏ ਖਾਲਸਾ ਵੀ ਦੇਖ ਸਕਦੇ ਹੋ। ਹਾਂਜੀ।
ਬਿਲਕੁਲ। ਇਹ ਪਾਣੀ ਦੇ ਜਿਵੇਂ ਕਈ ਲੋਕਾਂ ਦੇ ਮਨਾਂ ਦੇ ਵਿੱਚ ਨਾ ਇਸ ਚੀਜ਼ ਨੂੰ ਲੈ ਕੇ ਵੀ ਡਰ ਹੁੰਦਾ ਹੈ, ਕਹਿੰਦੇ ਪਾਣੀ ਵਗਦਾ ਪਿਆ, ਇਹ 'ਚ ਮਗਰਮੱਛ ਹੋਊਗਾ ਜਾਂ ਫਿਰ ਹੋਰ ਕੋਈ ਸੱਪ ਸਪੋਲੇ ਹੋਣਗੇ।
ਤੁਸੀਂ ਫਿਰ ਇਹ ਸਮੁੰਦਰ ਦੇਖੋ ਜੀ।
ਹਾਂ ਬਿਲਕੁਲ।
ਹਾਂਜੀ, ਇਹ ਤਾਂ ਕੁਛ ਵੀ ਨਹੀਂ ਸਮੁੰਦਰ ਸਾਹਮਣੇ ਜੀ।
ਇਕੱਠੇ ਸਕੂਲ ਤੋਂ ਹੋ ਕੇ ਆਏ ਹੋ ਜਾਂ ਕਿੱਦਾਂ?
ਮੈਮ ਸਕੂਲ ਤੋਂ ਨਹੀਂ ਹੋ ਗਏ।
ਹਾਂ।
ਮੈਮ ਆ ਤੋਂ ਨਹੀਂ ਆ ਸਕੂਲ।
ਅੱਛਾ, ਇਹ ਦੋਨੇ ਸਕੂਲ, ਤੁਸੀਂ ਕਾਲਜ 'ਚ ਪੜ੍ਹਦੇ ਹੋ?
ਮੈਮ ਨੇ ਸਕੂਲ 'ਚ।
ਸਕੂਲ 'ਚ ਹੀ।
ਮੈਮ ਹੌਲੀਡੇ ਹੋਈ ਵੀ।
ਓਕੇ, ਛੁੱਟੀਆਂ ਦੇ ਵਿੱਚ ਇੰਜੋਏ ਕਰਨ ਆਏ ਹੋ ਫਰੈਂਡ ਸਰਕਲ ਨਾਲ, ਤੇ ਮਜ਼ਾ ਆ ਰਿਹਾ ਫਿਰ?
ਯੈਸ।
ਕਹਿੰਦੇ ਚੰਡੀਗੜ੍ਹ ਦੇ ਵਿੱਚ ਹੀ ਬੋਟਿੰਗ ਹੁੰਦੀ ਹੈ, ਹੁਣ ਤਾਂ ਸੁ- ਚਮਕੌਰ ਸਾਹਿਬ ਦੇ ਵਿੱਚ ਵੀ ਹੋਣ ਲੱਗ ਗਈ।
ਹਾਂਜੀ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦਵੋਗੇ?
ਆਓ ਵਧੀਆ ਵਧੀਆ, ਸੇਫ ਹੈ ਨਾਲੇ ਸੇਫਟੀ ਵੀ ਹੈ।
ਹੈ। ਓਕੇ, ਤਾਂ ਤੁਸੀਂ ਇਹ ਦੇਖੋ ਵੀ ਇਹ ਇਹ- ਤੁਸੀਂ ਇੱਥੇ ਆ ਜਾਓ ਪਲੀਜ਼, ਆਪਾਂ ਤੁਹਾਡੇ ਨਾਲ ਗੱਲ ਵੀ ਕਰਦੇ ਹਾਂ। ਤੇ ਇੱਥੇ ਇਹ ਇੰਜੋਏ ਕਰਨ ਆਏ ਨੇ ਕਿਉਂਕਿ ਛੁੱਟੀਆਂ ਚੱਲਦੀਆਂ ਸੀਗੀਆਂ, ਕਿਉਂਕਿ ਅਕਸਰ ਹੀ ਆਪਾਂ ਕਹਿੰਦੇ ਹਾਂ ਨਾ ਪਹਾੜਾਂ ਦੇ ਵਿੱਚ ਬੋਟਿੰਗ ਹੁੰਦੀ ਹੈ ਜਾਂ ਮੋਟਰ ਬਾਈਕ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਨਾ ਬੋਟਿੰਗ ਪਹਾੜਾਂ 'ਚ ਹੁੰਦੀ ਆ, ਪਰ ਅੱਜ ਚਮਕੌਰ ਸਾਹਿਬ ਦੇ ਵਿੱਚ ਆ। ਖੁਸ਼ ਹੋ ਪੂਰੇ?
ਹਾਂਜੀ ਹਾਂਜੀ, ਪੂਰੇ ਖੁਸ਼ ਹਾਂ।
ਹੈ?
ਹਾਂਜੀ।
ਚੰਡੀ ਅੱਛਾ, ਚੰਡੀਗੜ੍ਹ ਦਾ ਖੁਦ ਸੁਖਨਾ ਲੇਕ ਤੇ ਹੁੰਦੀ ਹੈ ਵਧੀਆ ਬੋਟਿੰਗ?
ਸਪੈਸ਼ਲ ਅਸੀਂ ਬੋਟਿੰਗ ਕਰਨੇ ਆਏ ਹਾਂ। ਨਹੀਂ, ਸਾਡੇ ਹੁਣ ਨਾਨਕੇ ਵੀ ਹੈਗੇ ਨਾ ਇੱਥੇ ਪਰਮਾਜਰੇ, ਤੇ ਉੱਥੇ ਨਾਨਕੇ ਵੀ ਆਏ ਆ।
ਹਾਂ।
ਮੈਂ ਕਿਹਾ ਚਲੋ ਫਿਰ ਬੋਟ ਬੋਟ ਕੇ ਚਲੇ ਜਾਂਦੇ ਆ।
ਇਸ ਤੋਂ ਪਹਿਲਾਂ ਪੰਜਾਬ ਦੇ ਕਿਸੇ ਸ਼ਹਿਰ 'ਚ ਇਸ ਤਰ੍ਹਾਂ ਬੋਟਿੰਗ ਦੇਖੀ ਸੀ?
ਨਹੀਂ ਨਹੀਂ, ਫਸਟ ਐਕਸਪੀਰੀਅੰਸ ਹੈਗਾ।
ਹੈ। ਫਸਟ ਐਕਸਪੀਰੀਅੰਸ ਕਿਵੇਂ ਦਾ ਹੈ ਫਿਰ ਐਕਸਪੀਰੀਅੰਸ?
ਹਾਂਜੀ, ਬਹੁਤ ਵਧੀਆ ਹੈ।
ਹੂੰ ਧੁੱਪ ਆ, ਕੁੜੀਆਂ ਤਾਂ ਕਹਿੰਦੇ ਧੁੱਪ ਤੋਂ ਬਚ ਕੇ ਰਹਿੰਦੀਆਂ, ਤੁਸੀਂ ਧੁੱਪ 'ਚ ਹੀ Boating ਕਰਦੇ ਹੋ।
ਅਸੀਂ ਉਹ ਕੁੜੀਆਂ ਨਹੀਂ ਹੈਗੇ ਨਾ।
ਹਾਂ, ਅਸੀਂ ਫਿਰ ਆਪਾਂ ਨੂੰ ਕੋਈ ਧੁੱਪ ਨਹੀਂ, ਕੋਈ ਛਾਂ ਨਹੀਂ, ਹੈ ਨਾ?
ਅਸੀਂ ਪਿੰਡ ਵਾਲੇ ਆ ਜੀ। ਹਾਂਜੀ, ਇੰਜੋਏ ਕਰਨਾ ਹੈ ਬਸ।
ਹਾਂ, ਆਪਣੇ ਫਰੈਂਡ ਸਰਕਲ ਦੇ ਵਿੱਚ ਜਾਂ ਬਾਕੀ ਕੁੜੀਆਂ ਜਿਹੜੇ ਤੁਹਾਡੇ ਨਾਲ ਪੜ੍ਹਦੀਆਂ ਹੋਣਗੀਆਂ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰੋਗੇ?
ਹਾਂਜੀ। ਆਹੀ ਕਿ ਵੀ ਹਾਂ ਜਾਇਓ, ਵਧੀਆ ਗਾ ਨਾ, ਇੰਜੋਏ ਕਰੋ ਆਪਣਾ, ਸੇਫ ਹੈ, ਬਹੁਤ ਵਧੀਆ ਹੈ।
ਪੈਸਾ ਵਸੂਲ ਹੈ?
ਹਾਂਜੀ ਹਾਂਜੀ, ਆਰਾਮ ਨਾਲ।
ਜ਼ਿਆਦਾ ਤਾਂ ਨਹੀਂ ਲੱਗਦੇ ਪੈਸੇ?
ਨਹੀਂ ਨਹੀਂ, ਠੀਕ ਹੈ, ਇੰਨਾ ਕੁ ਤਾਂ ਹੁੰਦਾ ਹੀ ਹੈ।
ਹਾਂ, ਠੀਕ ਹੈ।
ਚੰਡੀਗੜ੍ਹ ਤਾਂ ਇਹਦੇ ਵੀ ਮਾੜੇ ਮਹਿੰਗੇ ਹੁੰਦੇ ਆ ਨਾ ਵੈਸੇ ਵੀ।
ਹੂੰ, ਉੱਥੇ ਤਾਂ ਫਿਰ ਗੇੜਾ ਵੀ ਕਹਿੰਦੇ ਥੋੜਾ ਦਿੰਦੇ ਆ।
ਥੋੜਾ ਦਿੰਦੇ ਆ, ਹਾਂਜੀ ਹਾਂਜੀ।
ਹੂੰ, ਤਾਂ ਬਿਲਕੁਲ ਤੁਸੀਂ ਆਪ ਦੇਖ ਲਓ ਵੀ ਇਹ ਜਿਹੜੇ ਹੈ ਚੰਡੀਗੜ੍ਹ ਤੋਂ ਸਪੈਸ਼ਲ ਆਏ ਨੇ, ਕਹਿੰਦੇ ਸਾਡੇ ਇੱਥੇ ਨੇੜੇ ਨਾਨਕੇ ਨੇ ਤੇ ਅਸੀਂ ਇੱਥੇ ਘੁੰਮਣਾ ਫਿਰਨਾ ਹੈ ਤੇ ਇੱਥੇ Boating ਦਾ ਇੰਜੋਏ ਕਰਨ ਆਏ ਆ। ਪੈਸੇ ਵੀ ਘੱਟ ਨੇ ਤੇ ਨਾਲ ਜਿਹੜਾ ਖਰਚਾ ਵੀ ਬਹੁਤ ਕੋਈ ਜ਼ਿਆਦਾ ਨਹੀਂ ਹੈਗਾ ਤੇ ਇੰਜੋਏ ਜਿਹੜਾ ਪੂਰਾ। ਤੁਸੀਂ ਇਹ ਦੇਖੋ ਇਹਨਾਂ ਦੇ ਚਿਹਰਿਆਂ ਦੀ ਜਿਹੜੀ ਮੁਸਕਾਨ ਹੈ, ਹੱਥ ਹਿਲਾ ਕੇ ਜਿਹੜਾ ਇਹ ਇਸ਼ਾਰਾ ਕਰਦੇ ਨੇ ਨਾ, ਇਹ ਚ- ਹੱਸਦੇ ਚਿਹਰੇ ਹੀ ਦੱਸਦੇ ਨੇ ਕਿ ਕਿੰਨਾ ਸਕੂਨ ਮਿਲਦਾ ਇਸ Boating ਦੇ ਵਿੱਚ ਇੰਜੋਏ ਕਰਕੇ, ਇੱਕ ਜਿਹੜਾ ਨਹਿਰ ਦੇ ਵਿੱਚ ਗੇੜਾ ਕੱਢ ਕੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
अश्विनी कुमार जी।
ਅਸ਼ਵਨੀ ਕੁਮਾਰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬੋਟ ਚਲਾਉਂਦੇ ਹੋਏ?
मैम सात आठ साल हो गए।
ਸੱਤ ਅੱਠ ਸਾਲ, ਠੀਕ ਹੈ। ਇਹ ਇੱਥੇ ਪ- ਕਿ ਪਹਿਲਾਂ ਹਿਮਾਚਲ ਜਾਂ ਕਿੱਥੇ ਚਲਾਉਂਦੇ ਸੀ ਜਾਂ ਪੰ- ਹਾਂ, ਠੀਕ ਠੀਕ ਹੈ।
हिमाचल से मैम, ऊना में, पंजाब में तो तलवाड़ा में हूँ अब मैं। हाँ जी।
ਤੇ ਹਿਮਾਚਲ ਤੇ ਪੰਜਾਬ 'ਚ ਫਰਕ ਕੀ ਲੱਗਦਾ?
मैम दोनों हमारे सेम ही है।
ਹਾਂ, ਪੰਜਾਬ 'ਚ ਜ਼ਿਆਦਾ ਸਕੂਨ ਨਹੀਂ ਮਿਲਦਾ?
हाँ जी। नहीं, सुकून दोनों जगह हमारे को, पर काम करना अपना बस।
ਹੂੰ, ਠੀਕ ਹੈ।
हाँ जी।
ਜਿਸ ਤਰ੍ਹਾਂ ਕਹਿੰਦੇ ਗੱਡੀਆਂ ਜਾਂ ਬਾਈਕ ਚਲਾਉਣੀ ਹੋਵੇ ਉਹਦਾ ਲਾਇਸੈਂਸ ਹੁੰਦਾ, ਕਿ ਇਹ ਬੋਟ ਚਲਾਉਣ ਦਾ ਵੀ ਕੋਈ ਲਾਇਸੈਂਸ ਹੁੰਦਾ?
हाँ जी, हाँ जी मैम, लाइसेंस होते हैं, पहले कोर्स होते हैं फिर।
ਹੂੰ, ਹਾਂ, ਬਿਲਕੁਲ।
हाँ जी।
ਫਿਰ ਹੁਣ ਇੱਥੇ ਪੰਜਾਬ 'ਚ ਹੀ ਰਹਿੰਦੇ ਹੋ?
नहीं मैम, मैं दो दो चार दिन के लिए आया था इधर, फिर वापस जा रहा हूँ उधर।
ਠੀਕ ਹੈ, ਠੀਕ ਹੈ, ਠੀਕ ਹੈ।
हाँ जी।
ਤੇ ਇਹ ਲਾਇਸੈਂਸ ਵਗੈਰਾ ਕਿੱਥੋਂ ਪ੍ਰੋਵਾਈਡ ਕੀਤੇ ਜਾਂਦੇ? ਕਿਉਂਕਿ ਲਮੋ- ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਸ ਚੀਜ਼ ਦਾ ਵੀ ਲਾਇਸੈਂਸ ਹੁੰਦਾ।
मैम पोंग डैम पे होता है हमारे, एक एक ही सेंटर, वहाँ पे कोर्स होते हैं हमारे वाटर स्पोर्ट्स के।
ਹੂੰ ਹੂੰ ਕਿੰਨੇ ਟਾਈਮ ਦਾ ਇਹ ਕੋਰਸ ਹੁੰਦਾ ਹੈ?
हाँ जी। मैम ये अलग अलग होते हैं, कोई पंद्रह दिन का, कोई बीस दिन का, पच्चीस दिन का, इस हिसाब से होते हैं मैम।
ਹਾਂ ਹਾਂ, ਠੀਕ ਹੈ। ਜਿਹੜਾ ਟੈਸਟ ਕਲੀਅਰ ਕਰਨਾ ਹੁੰਦਾ ਫਿਰ ਉਹ ਕਿਵੇਂ ਕਲੀਅਰ ਕੀਤਾ ਜਾਂਦਾ ਹੈ?
वो पानी में होते हैं मैम सारे टेस्ट क्लियर।
ਹੂੰ, ਲਾਈਫ ਦਾ ਤੁਹਾਨੂੰ ਇਸ ਤਰ੍ਹਾਂ ਰਿਸਕ ਨਹੀਂ ਲੱਗਦਾ ਵੀ ਇੰਨਾ ਮਤਲਬ ਵੱਡਾ ਰਿਸਕ ਲੈ ਕੇ ਤੁਸੀਂ ਕੰਮ ਹੈ?
नहीं मैम, नहीं नहीं, ऐसा कुछ नहीं है।
ਲੋਕ ਤਾਂ ਬਹੁਤ ਡਰਦੇ ਨੇ ਬ- ਇਸ ਤਰ੍ਹਾਂ Boating ਕਰਨ ਲੱਗੇ।
हाँ जी, हाँ जी। मैम कोई से डर नहीं, सेफ बिल्कुल ही है।
ਹੂੰ, ਤਾਂ ਬਿਲਕੁਲ।
हाँ जी।
ਤਾਂ ਕਿੰਨਾ ਤੁਹਾਨੂੰ ਸਮਾਂ ਵੀ ਕਾਫੀ ਹੋ ਗਿਆ ਜਾਂ ਕਿ ਕੋਈ ਐਦਾਂ ਦਾ ਕਦੀ ਹੋਇਆ ਮੁਸ਼ਕਿਲ ਵਾਲਾ ਟਾਈਮ ਕਿ ਹੈਂ?
नहीं मैम, ऐसा कुछ नहीं होता, बिल्कुल सेफ है ये Boating.
ਹੂੰ, ਲੋਕ ਲੋਕਾਂ ਦੇ ਮਨਾਂ ਦੇ ਵਿੱਚ ਫਿਰ ਪਾਣੀ ਨੂੰ ਲੈ ਕੇ ਇੰਨਾ ਡਰ ਕਿਉਂ ਆ?
मैम लोग की कभी पानी में गए तो डर तो लगेगा, नेचुरल लगेगा।
ਹਾਂ,
जो बंदा पानी में जाएगा उसको तो खेल है ये।
ਹੂੰ, ਕਹਿੰਦੇ ਜਿਹੜੇ ਗੱਡੀਆਂ ਚਲਾਉਂਦੇ ਨੇ ਉਹਨਾਂ ਲਈ ਸੜਕਾਂ ਬੜੀਆਂ ਆਮ ਨੇ ਤੇ ਤੁਹਾਡੇ ਲਈ ਇਹ ਪਾਣੀ ਵੀ ਸੜਕ ਹੀ ਹੈ।
हाँ जी। हाँ जी, हाँ जी, पानी सड़क ही है मैम हमारे लिए तो।
ਸੜਕ ਹੀ ਹੈ।
हाँ जी।
ਲੋਕਾਂ ਨੂੰ ਕੀ ਮੈਸੇਜ ਦਵੋਗੇ?
कि आओ जरूर Boating करो चमकौर साहब में, नया पॉइंट खुला हुआ है।
ਹੂੰ ਹੂੰ
हाँ जी, इंजॉय करो।
ਤਾਂ ਕੁਝ ਹੋਰ ਮੁੰਡੇ ਕੁੜੀਆਂ ਵੀ ਇੱਥੇ Boating ਦਾ ਨਜ਼ਾਰਾ ਲੈਣ ਦੇ ਲਈ ਆਏ ਸੀ। ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਮੇਰਾ ਨਾਮ ਪ੍ਰਭਜੋਤ ਸਿੰਘ ਜੀ।
ਅਮਨਦੀਪ ਕੌਰ।
ਨਵਜੋਤ ਕੌਰ।
ਰਸ਼ਪਿੰਦਰ ਸਿੰਘ।
ਦਲਵੀਰ ਸਿੰਘ।
ਕਿਵੇਂ ਦਾ ਰਹੇ? ਲੋਕਲ ਹੀ ਹੋ ਤੁਸੀਂ?
ਨਹੀਂ,
ਨਹੀਂ, ਲੋਕਲ ਨਹੀਂ ਹੈਗੇ ਜੀ, ਅਸੀਂ ਵੈਸੇ ਇੱਧਰ ਆਏ ਸੀ ਅਨੰਦਪੁਰ ਸਾਹਿਬ ਮੱਥਾ ਟੇਕਣ ਜੀ,
ਹੂੰ ਹੂੰ
ਮਲੇਰਕੋਟਲਾ ਸਾਹਿਬ।
ਰਸਤੇ 'ਚ ਦੇਖਿਆ।
ਹੂੰ
ਤੇ ਅਸੀਂ ਮਤਲਬ ਸਿਸਟਰ ਮੇਰੇ ਬਾਹਰੋਂ ਆਏ ਨੇ, ਇਹਨਾਂ ਦਾ ਦਰਬਾਰ ਅਨੰਦਪੁਰ ਸਾਹਿਬ ਅਸੀਂ ਮੱਥਾ ਟਿਕਾਉਣ ਜਾਂਦੇ ਸੀ ਤੇ ਰਸਤੇ ਵਿੱਚ ਸਾਨੂੰ Boating ਦਿਖੀ ਤੋਂ ਇਹਨਾਂ ਨੇ ਮਤਲਬ ਇੰਜੋਏ ਕਰਾਉਣ ਆਏ,
ਹਾਂ। ਹੂੰ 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 ਬਾਹਰੋਂ ਕਿੱਥੋਂ ਆਏ ਹੋ ਤੁਸੀਂ?
ਮੈਂ Canada ਤੋਂ।
Canada ਤੋਂ। Canada ਦੇ ਵਿੱਚ ਵੀ ਇਸ ਤਰ੍ਹਾਂ Boating ਕਰਦੇ ਹੋ?
ਅ, ਹਾਂਜੀ, Boating ਤਾਂ ਹੁੰਦੀ ਆ, ਪਰ ਮੇਰਾ ਐਕਸਪੀਰੀਅੰਸ ਫਸਟ ਟਾਈਮ ਸੀਗਾ ਤੇ ਉਹ ਤੇ ਮੈਂ ਕਦੀ ਕੀਤੀ ਨਹੀਂ ਐਕਚੁਅਲੀ, ਤੇ ਐਕਸਪੀਰੀਅੰਸ ਬਹੁਤ ਵਧੀਆ ਸੀ।
ਹਾਂ। ਹੂੰ
ਕਿਉਂਕਿ ਉੱਥੋਂ ਹੀ ਨੌਂ ਸਾਲਾਂ ਬਾਅਦ ਇੰਡੀਆ ਆਏ ਨੇ।
ਡਰਦੇ ਬਹੁਤ ਹੁੰਦੇ ਆ ਵੀ ਪਤਾ ਨਹੀਂ ਸੇਫਟੀ ਹੋਏਗੀ ਜਾਂ ਨਹੀਂ, ਮਨ ਦੇ ਵਿੱਚ ਡਰ ਨਹੀਂ ਆਇਆ ਇਸ ਤਰ੍ਹਾਂ Boating ਕਰਨ?
ਮੈਨੂੰ ਅ, ਬਹੁਤ ਜ਼ਿਆਦਾ ਡਰ ਸੀਗਾ ਐਕਚੁਅਲੀ ਕਿ ਅ, ਮਤਲਬ ਸੇਫਟੀ ਵਗੈਰਾ ਦਾ ਕੁਛ ਮਤਲਬ ਮਤਲਬ ਇੱਦਾਂ ਹੋਵੇ ਨਾ, ਪਰ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਇੰਜੋਏ ਕੀਤਾ ਸੀ।
ਹੂੰ ਹੂੰ
ਮੇਰੇ ਬ੍ਰਦਰਸ ਨਾਲ ਹੈਗੇ ਹੈਗੇ ਤਾਂ ਬੜਾ ਵਧੀਆ ਫਨ ਹੋਇਆ।
ਹੂੰ ਮੋਸਟ ਆਫ the youth ਜਿਹੜਾ ਹੁੰਦਾ ਨਾ, Boating ਵਗੈਰਾ ਕਰਨੀ ਹੋਏ ਜਾਂ ਤਾਂ ਰਾਫਟਿੰਗ ਕਰਨੀ ਹੋਏ ਪਹਾੜਾਂ 'ਚ ਜਾਂਦਾ, Boating ਕਰਨੀ ਹੋਏ ਸੁਖਨਾ ਲੇਕ ਜਾਂਦਾ, ਪਰ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਪ੍ਰੋਜੈਕਟ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਫੀਲ ਕੀਤਾ, ਹਜੇ ਮਤਲਬ ਸੋਚ ਰਹੇ ਸੀ ਸੁਖਨਾ ਲੇਕ 'ਤੇ ਜਾਣ ਦਾ, ਪਰ ਸਾਨੂੰ ਪਤਾ ਨਹੀਂ ਵੀ ਇੱਥੇ ਵੀ Boating ਹੁੰਦੀ ਆ।
ਹੂੰ ਹੂੰ
ਬਹੁਤ ਵਧੀਆ ਲੱਗਿਆ ਸਾਨੂੰ। ਬਾਕੀ ਇਹਨਾਂ ਦਾ ਦੱਸੋ।
ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਮੈਮ, ਬਹੁਤ ਵਧੀਆ ਐਕਸਪੀਰੀਅੰਸ ਸੀਗਾ।
ਹੂੰ ਸੁਖਨਾ ਲੇਕ ਤੇ Boating ਕੀਤੀ ਆ?
ਹਾਂਜੀ। ਨਹੀਂ ਮੈਮ, ਪਰ ਮਤਲਬ ਦੇਖੀ ਜ਼ਰੂਰ ਆ, ਉਹਦੇ ਨਾਲੋਂ ਇੱਥੇ ਜ਼ਿਆਦਾ ਵਧੀਆ।
ਹੂੰ ਕਈ ਵਾਰੀ ਕਹਿੰਦੇ ਕੁੜੀਆਂ ਪਾਣੀ ਨੂੰ ਦੇਖ ਕੇ ਬਹੁਤ ਡਰਦੀਆਂ, ਤੁਸੀਂ ਡਰੇ ਸੀ?
ਹਾਂਜੀ।
ਨਹੀਂ ਨਹੀਂ ਮੈਮ, ਜਮੀਨ ਡਰ।
ਐਡੇ ਐਡੇ ਭਾਈ ਨਾਲ ਖੜੇ ਸੀ
ਜਮਾ ਨਹੀਂ ਲੱਗਿਆ?
ਹਾਂ। ਇਹ ਛੇ ਛੇ ਫੁੱਟ ਜਵਾਨ ਖੜੇ ਨੇ।
ਸੱਤ ਸੱਤ ਸਾਲ। ਭੈਣ ਹੋਣੀ ਕਿਵੇਂ ਡਰ ਜਾਣਗੀਆਂ ਜੀ।
ਤੁਹਾਨੂੰ ਸਵੀਮਿੰਗ ਕਰਨੀ ਆਉਂਦੀ ਆ?
ਮੈਨੂੰ ਆਉਂਦੀ ਹੈ।
ਨਹੀਂ, ਕੱਲਾ ਬੰਦੇ ਜੀ।
ਆਹ ਬੰਦੇ ਨੇ
ਅਸੀਂ ਇਹਦੇ
ਅੱਛਾ ਫਿਰ,
ਮੈਨੂੰ ਆਉਂਦੀ ਐਕਚੁਅਲੀ।
ਆਸਰੇ ਗਏ ਸੀ, ਇਹਦੇ ਇਕੱਲੇ ਇੱਕ ਇਹਨਾਂ ਮੈਂ ਭੈਣ ਨੂੰ ਦੀ, ਇੱਕ ਇਹਨਾਂ ਨੂੰ, ਅਸੀਂ ਇਹਨਾਂ ਦੋ ਜਣੇ ਦੇ ਆਸਰੇ ਗਏ ਸੀ because ਵੀ ਵੈਸੇ ਤਾਂ ਸੇਫਟੀ ਜੈਕਟ ਹੈਗੀਆਂ ਨੇ ਨਾ, ਫਿਰ ਵੀ ਸਾਨੂੰ ਯਕੀਨ ਸੀ
ਅੱਛਾ, ਇਹਦੇ ਇਕੱਲੇ ਦੇ ਆਸਰੇ। ਹੂੰ ਹੂੰ ਹੂੰ
ਬਾਕੀ ਇਹਨਾਂ ਨੇ ਵਧੀਆ ਬਣਾਈ ਹੋਈ ਹੈ, ਐਡੀ ਵਧੀਆ ਬੋਟ ਆ ਜੀ।
ਵੀ ਆਪ ਡੁੱਬ ਜੇ ਬਸ ਸਾਨੂੰ ਬਚਾ ਜੂ।
ਠੀਕ ਹੈ, ਠੀਕ ਹੈ, ਮਤਲਬ ਵਿਸ਼ਵਾਸ ਨਾਲ ਹੀ ਚਲੇ ਗਏ ਹੈ ਨਾ, ਪਰ ਕੋਈ ਡਰ ਵਾਲੀ ਗੱਲ ਨਹੀਂ ਸੀਗੀ।
ਹੂੰ ਵਿਸ਼ਵਾਸ ਸੀ। ਨਾ ਨਾ, ਇੱਕ ਪਰਸੈਂਟ ਦਾ ਵੀ ਨਹੀਂ।
ਲੋਕਾਂ ਨੂੰ ਕੀ ਮੈਸੇਜ ਦਵੋਗੇ, ਯੂਥ ਨੂੰ, ਜਿਨ੍ਹਾਂ ਨੂੰ ਅਜੇ ਤੱਕ ਇਸ ਪ੍ਰੋਜੈਕਟ ਬਾਰੇ, ਚਮਕੌਰ ਸਾਹਿਬ ਦੀ ਧਰਤੀ ਬਾਰੇ ਪਤਾ ਨਹੀਂ ਵੀ ਇੱਥੇ ਪ੍ਰੋਜੈਕਟ ਖੁੱਲਿਆ ਹੈ, ਉਹ ਚੰਡੀਗੜ੍ਹ ਵੱਲ ਜਾਂਦੇ ਨੇ?
ਜਿਨ੍ਹਾਂ ਲਈ ਲੋਕਲ ਹੈ ਇਹ, ਉਹਨਾਂ ਨੂੰ ਤਾਂ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ ਚੰਡੀਗੜ੍ਹ ਜਾਣ ਨਾਲੋਂ, ਨਾ ਲੋਕਲ ਦਾ ਲੋਕਲ, ਨਾ ਆਪਦੇ ਸ਼ਹਿਰ ਵਿੱਚ।
ਹੈ।
ਹੋਰਾਂ ਨੂੰ ਵੀ ਆਉਣਾ ਚਾਹੀਦਾ ਜੀ, ਨਾਲੇ ਅਨੰਦਪੁਰ ਸਾਹਿਬ ਮੱਥਾ ਟੇਕਿਆ ਜਾਂਦਾ,
ਹੂੰ
ਚਮਕੌਰ ਸਾਹਿਬ ਹੋ ਗਏ, ਅਨੰਦਪੁਰ ਸਾਹਿਬ
ਰਸਤੇ 'ਚ ਆ ਜਾਂਦਾ।
ਹੂੰ ਹੂੰ ਤੁਸੀਂ ਵੀ ਜਿਹੜੇ ਬਾਹਰਲੇ ਪੰਜਾਬ ਪੰਜਾਬੀ ਇੰਡੀਆ ਆਉਂਦੇ ਨੇ, ਮਤਲਬ ਇੱਧਰਲੇ ਪਾਸੇ ਨੂੰ ਹੀ ਜਾਂਦੇ ਨੇ ਵੀ ਅਸੀਂ ਪਹਾੜਾਂ 'ਚ ਘੁੰਮ ਆਈਏ ਜਾਂ ਹੋਰ ਕਿਤੇ ਜਗ੍ਹਾ ਤੇ ਜਾਈਏ, ਤੇ ਉਹਨਾਂ ਨੂੰ ਕੀ ਮੈਸੇਜ ਦਵੋਗੇ?
ਵਧੀਆ, ਉਹਨਾਂ ਨੂੰ ਇੱਕ ਵਾਰੀ ਆਉਣਾ ਜ਼ਰੂਰ ਚਾਹੀਦਾ ਉਰੇ।
ਮੈਂ ਇਹ ਮੈਸੇਜ ਦੇਣਾ ਹੈ ਕਿ ਆਪਣੇ ਏਰੀਆ ਦੇ ਵਿੱਚ ਜਿਹੜਾ ਵੀ ਕੁਝ ਹੈਗਾ, ਪਹਿਲਾਂ ਤੁਸੀਂ ਉਹਨੂੰ ਅ, ਦੇਖੋ ਤੇ ਉਹਨੂੰ ਇੰਜੋਏ ਕਰੋ, ਤੇ ਪਹਿਲਾਂ ਮਤਲਬ ਇੱਥੇ ਆਉਣਾ ਚਾਹੀਦਾ ਹੈ ਸਭ ਨੂੰ।
ਹੂੰ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਜ਼ਿਆਦਾ।
ਹੂੰ ਕੁਦਰਤ ਦੇ ਆਪਾਂ ਬਹੁਤ ਨੇੜੇ ਹੋ ਜਾਂਦੇ ਆ ਨਾ।
ਹਾਂਜੀ, ਐਕਚੁਅਲੀ ਪੰਜਾਬ ਹੈ ਹੀ ਸਕੂਨ ਪੰਜਾਬ ਦੇ ਵਿੱਚ, ਹਾਂਜੀ, ਜਿਹੜਾ ਕਿਤੇ ਹੋਰ ਨਹੀਂ ਮਿਲ ਸਕਦਾ।
ਹੂੰ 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 Boating ਕਰਕੇ ਆਏ ਹੋ, ਕਿਵੇਂ ਲੱਗ ਰਿਹਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ।
ਹੂੰ ਇੱਥੋਂ ਲੋਕਲ ਹੀ ਹੋ ਤੁਸੀਂ?
ਹਾਂਜੀ, ਲੋਕਲ ਨੇ।
ਇਸ ਤੋਂ ਪਹਿਲਾਂ ਇੱਥੇ ਕਦੀ ਇਸ ਤਰ੍ਹਾਂ Boating ਦੇਖੀ ਸੀ?
ਨਹੀਂ ਜੀ, ਨਹੀਂ, ਇੱਕ ਵਾਰੀ ਪਹਿਲਾਂ ਆਏ, ਪਿਛਲੇ ਸਾਲ ਲੱਗੀ ਸੀ।
ਹੂੰ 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 ਤੇ ਹੁਣ ਫਿਰ ਸਾਰਿਆਂ ਨੂੰ ਲੈ ਕੇ ਆਏ?
ਹਾਂਜੀ, ਆਏ ਸੀ ਅਸੀਂ। ਠੀਕ ਲੱਗਿਆ। ਹਾਂਜੀ, ਫੈਮਿਲੀ ਪਹਿਲਾਂ ਵੀ ਆਈ ਤੀ, ਹੁਣ ਫੇਰ ਆਏ ਆ ਬੱਚੇ।
ਹੈ। ਹੂੰ ਠੀਕ ਹੈ।
ਹਾਂਜੀ।
ਕਿ ਕਿਵੇਂ ਲੱਗਿਆ Boating ਕਰਕੇ?
ਬਹੁਤ ਵਧੀਆ ਲੱਗਿਆ।
ਹੂੰ ਪਹਿਲਾਂ ਕਦੀ Boating ਕੀਤੀ ਹੈ?
ਨਹੀਂ, ਫਸਟ ਟਾਈਮ।
First time. ਡਰ ਨਹੀਂ ਲੱਗਿਆ ਮਨ ਦੇ ਵਿੱਚ ਪਾਣੀ ਨੂੰ ਦੇਖ ਕੇ?
ਨਹੀਂ ਨਹੀਂ।
ਕਿ ਲੋਕਾਂ ਨੂੰ ਕੀ ਮੈਸੇਜ ਦਵੋਗੇ ਜਿਹੜੇ ਹੋਰ ਇੱਥੇ ਆਲੇ ਦੁਆਲੇ ਦੇ ਲੋਕ ਨੇ, ਹਜੇ ਤੱਕ ਇੱਥੇ Boating ਕਰਨ ਨਹੀਂ ਆਏ?
ਜਿਨ੍ਹਾਂ ਦੇ ਮਨ 'ਚ ਡਰ ਆ, ਉਹਨਾਂ ਨੂੰ ਕਹੂੰਗਾ ਜ਼ਰੂਰ ਟਰਾਈ ਕਰਨ।
ਸੇਫ ਹੈ ਪੂਰਾ?
ਹਾਂਜੀ, ਪੂਰਾ ਸੇਫ ਹੈ।
ਕਿ ਇਹਨਾਂ ਦੇ ਵੱਲੋਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਬਹੁਤ ਵਧੀਆ ਇਹ ਪ੍ਰੋਜੈਕਟ ਹੈ। ਬੜਾ ਮਨ ਨੂੰ ਸਕੂਨ ਮਿਲਦਾ, ਦਿਲ ਨੂੰ ਰਾਹਤ ਮਿਲਦੀ ਹੈ ਕਿ ਅਸੀਂ ਕੁਦਰਤ ਨੂੰ ਬਹੁਤ ਨੇੜੇ ਹੋ ਕੇ ਦੇਖ ਰਹੇ ਹਾਂ। ਬੇਸ਼ੱਕ ਅਸੀਂ ਇਸ ਵੇਲੇ ਧੁੱਪ ਦੇ ਵਿੱਚ ਬੈਠੇ ਹਾਂ, ਪਰ ਜਦੋਂ ਤੁਸੀਂ ਸ਼ਾਮ ਨੂੰ ਇੱਥੇ ਆ ਕੇ ਬੋਟਿੰਗ ਦਾ ਆਨੰਦ ਮਾਣੋਗੇ ਨਾ, ਤਾਂ ਤੁਹਾਨੂੰ ਇੱਕ ਸਕੂਨ ਜ਼ਰੂਰ ਮਿਲੇਗਾ, ਕਿਉਂਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ 'ਚ ਇੰਨੇ ਮਸ਼ਰੂਫ ਹੋ ਗਏ ਹਾਂ ਕਿ ਆਪਣੇ ਆਪ ਲਈ, ਆਪਣੇ ਮਨੋਰੰਜਨ ਦੇ ਲਈ ਸਮਾਂ ਨਹੀਂ ਕੱਢਦੇ। ਜੇਕਰ ਤੁਸੀਂ ਵੀ ਲੁਧਿਆਣੇ ਦੇ ਆਲੇ ਦੁਆਲੇ ਜਾਂ ਜ਼ਿਲ੍ਹਾ ਰੂਪਨਗਰ ਦੇ ਵਸਨੀਕ ਹੋ, ਤਾਂ ਇਸ ਜਗ੍ਹਾ ਦੇ ਉੱਤੇ ਜ਼ਰੂਰ ਆਓ। ਇੱਕ ਪਾਸੇ ਸਾਹਮਣੇ ਦਾਸਤਾਨ ਸ਼ਹਾਦਤ ਹੈ ਤੇ ਦੂਜੇ ਪਾਸੇ ਇਹ ਨਵਾਂ ਪ੍ਰੋਜੈਕਟ ਹੈ, ਬੋਟਿੰਗ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਤੇ ਸੁਖਨਾ ਲੇਕ ਦੇ ਨਾਲੋਂ ਤਾਂ ਇੱਥੇ ਅੱਧੇ ਤੋਂ ਵੀ ਅੱਧੀਆਂ ਕੀਮਤਾਂ ਨੇ। ਜਿਹੜੀ ਫੀਸ ਰੱਖੀ ਹੈ, ਪੈਸੇ ਵੀ ਘੱਟ ਨੇ ਤੇ ਬੋਟਿੰਗ ਦੇ ਲਈ ਟਾਈਮ ਵੀ ਤੁਹਾਨੂੰ ਜ਼ਿਆਦਾ ਦਿੱਤਾ ਜਾਂਦਾ ਤਾਂ ਕਿ ਤੁਸੀਂ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰ ਸਕੋ। ਇਸ ਕਰਕੇ ਆਪਣਾ ਸਮਾਂ ਖਰਾਬ ਨਾ ਕਰੋ, ਇੱਕ ਵਾਰ ਜ਼ਰੂਰ ਇੱਥੇ ਆ ਕੇ ਬੋਟਿੰਗ ਦਾ ਆਨੰਦ ਮਾਣੋ।